ਡਾਰਕ ਕਲਰ, ਲਾਈਟ ਕਲਰ, ਸਾਰੇ ਟੌਪ ਤੋਂ ਟੌਪ ਕਲਰ, ਵਧੀਆ ਕੱਪੜਾ ਜੀ, ਕੋਈ ਬੂਰ ਨਹੀਂ ਆਉਂਦਾ ਹੈਗਾ, ਬੈਸਟ ਫੈਬਰਿਕ ਹੈ ਜੀ।
ਇਹ ਸਾਰੇ 600 ਦੇ ਆ ਵੀ 600 ਦਾ?
ਹਾਂਜੀ, ਟੋਟਲੀ 600 ਦਾ ਸੂਟ। ਇਹ ਵੀ ਆਪਾਂ ਇੱਕ ਦੇ ਨਾਲ ਇੱਕ ਫ੍ਰੀ ਦੇਣਾ ਤੁਹਾਨੂੰ।
ਸਾਰੀ ਦੁਕਾਨ ਇੱਕ ਨਾ ਇੱਕ ਵਾਰੀ।
ਹਾਂਜੀ, ਟੋਟਲੀ ਸਾਰਾ ਮਾਲ ਸਟਾਕ ਆਪਾਂ ਕਲੀਅਰ ਕਰ ਰਹੇ ਹਾਂਗੇ ਜੀ। 4800 ਰੁਪਏ ਦਾ ਕੋਟ ਪੈਂਟ ਬਣਾ ਕੇ ਦੇ ਰਹੇ ਹਾਂਗੇ, ਕੱਪੜਾ ਵਿਦ ਸਟਿਚਿੰਗ ਫ੍ਰੀ ਜੀ।
ਸਟਿਚਿੰਗ ਨਾਲ 4800 ਚ?
ਹਾਂਜੀ।
Coat pant.
ਹਾਂਜੀ, ਕੱਪੜੇ ਦੇ ਨਾਲ ਕੋਟ ਪੈਂਟ ਦੀ ਸਿਲਾਈ ਆਪਾਂ ਫ੍ਰੀ ਦੇ ਰਹੇ ਹਾਂ। ਜਿਹੜਾ ਬੰਦਾ ਸਾਡਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ ਟਾਈ ਨਾਲ ਫ੍ਰੀ ਦੇਣੀ ਹੈ ਜੀ।
ਐਕਸਟਰਾ?
ਹਾਂਜੀ, ਐਕਸਟਰਾ ਟਾਈ ਨਾਲ ਫ੍ਰੀ ਜੀ। 30,000 ਦੀ ਰੇਂਜ ਦੇ ਲਹਿੰਗੇ ਆ, ਜਿਹਦੇ ਕਿ ਆਪਾਂ ਤੁਹਾਨੂੰ ਫਲੈਟ ਰੇਟ ਸਿਰਫ 9000 ਰੁਪਏ 'ਚ ਲਹਿੰਗਾ ਦੇ ਦਾਂਗੇ ਜੀ। ਦੇਖੋ।
ਫਰੈਸ਼ ਲਹਿੰਗਾ।
ਹਾਂਜੀ, ਸਟਾਲਸ ਸਾਰੇ ਬੜੇ ਬੜੇ ਬ੍ਰਾਂਡਸ ਦੀਆਂ ਨੇ, ਸਾਰੇ ਇੰਪੋਰਟਡ ਬ੍ਰਾਂਡ ਹੈ, ਡਾਲਰਾਂ ਦੇ ਵਿੱਚ, ਪਾਉਂਡ ਦੇ ਵਿੱਚ ਮਿਲਦੀ ਹੈ ਬਾਹਰੋਂ। ਆਪਾਂ ਤੁਹਾਨੂੰ ਇੰਡੀਆ ਦੇ ਵਿੱਚ ਰੁਪੀਸ 'ਚ ਦੇ ਰਹੇ ਹਾਂਗੇ, ਜਿਹੜੇ ਕਿ ਸਿਰਫ 490 ਰੁਪਏ ਦੀ ਸਟਾਲ ਹੈ ਜੀ ਇੱਕ
ਜਿਹੜੀ ਮਰਜ਼ੀ ਲੈ ਲਓ 490 ਰੁਪਏ ਦੀ।
ਹਾਂਜੀ, ਇੱਕ ਪੀਸ, ਇੱਕ ਨਾਲ ਇੱਕ ਤੁਹਾਨੂੰ ਫ੍ਰੀ ਵੀ ਦੇਵਾਂਗੇ ਨਾਲ ਜੀ। 245 ਰੁਪਏ ਦੀ ਸਿਰਫ ਜੀ।
ਆ ਜਿਹੜਾ ਮਰਜ਼ੀ ਲੈ ਲਵੇ ਚੋਂ।
ਹਾਂਜੀ, ਫੈਬਰਿਕ ਦੇ ਉੱਪਰ ਸਾਰੇ ਹੈਂਡਮੇਡ ਸੂਟ ਨੇ ਜੀ। ਇਹ 6-6000 ਦੇ ਸੂਟ ਸੀਗੇ ਜੀ, ਇਹ ਵੀ ਆਪਾਂ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂਗੇ, ਟੋਟਲੀ ਫ੍ਰੀ ਜੀ।